ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਦੇਖੋ ਜੀ, ਸਾਡੇ ਪਿੰਡ ਬਹੁਤ ਹਨੇਰੀ ਝੱਖੜ, ਹਨੇਰੀ ਬਹੁਤ ਜ਼ਿਆਦਾ ਆ ਰਹੀ ਹੈ ਜੀ। ਤੇ ਦੇਖੋ ਕਿਵੇਂ ਕੂੜਾ ਉੱਡਦਾ ਫਿਰਦਾ, ਆਏ ਹਾਏ ਹਾਏ। ਤੇ ਇੰਨੀ ਜ਼ਿਆਦਾ ਹਨੇਰੀ ਆ ਰਹੀ ਹੈ ਤੇ ਬੱਦਲ ਪੂਰਾ ਬਣ ਗਿਆ ਜੀ ਤੇ ਮੀਂਹ ਆਏਗਾ ਸ਼ਾਇਦ, ਮੀਂਹ ਤਾਂ ਆਏਗਾ, ਜ਼ਰੂਰ ਆਏਗਾ। ਤੇ ਅੱਜ ਮੈਂ ਕੋਈ ਬਲੌਗ ਨਹੀਂ ਸ਼ੂਟ ਕਰਿਆ ਸੀ ਜੀ, ਸਵੇਰ ਦਾ ਨਾ ਸਿਰ ਦਰਦ ਕਰ ਰਿਹਾ ਸੀ ਤੇ ਜਦੋਂ ਮੈਂ ਬਾਹਰ ਆ ਕੇ ਦੇਖਿਆ, ਮੈਂ ਪੱਖਾ ਲਾ ਕੇ ਲਾਈਟ ਚਲੀ ਗਈ ਤੇ ਬਾਹਰ ਆ ਕੇ ਦੇਖਿਆ ਤੇ ਹਨੇਰੀ ਹਨੇਰੀ, ਬਹੁਤ ਹੀ ਜ਼ਿਆਦਾ ਹਨੇਰੀ ਆ ਰਹੀ ਹੈ। ਦੇਖੋ ਜੀ, ਤੇ ਆਉਣ ਲੱਗ ਗਈਆਂ ਬਰੀਕ ਬਰੀਕ ਬੂੰਦਾਂ ਜਿਹੀਆਂ ਤਾਂ ਕਣੀਆਂ ਜਿਹੀਆਂ, ਬੜਾ ਬੁਰਾ ਹਾਲ ਕਰਤਾ ਹਨੇਰੀ ਨੇ ਤੇ ਮੌਸਮ ਹੋਇਆ ਪਿਆ ਖਰਾਬ। ਤੇ ਲਓ ਜੀ, ਬੱਦਲ ਵੀ ਐਨ ਚੜ੍ਹ ਕੇ ਆ ਗਿਆ ਤੇ ਤਾਕੀਆਂ ਕਰਤੀਆਂ ਮੈਂ ਬੰਦ, ਰਸੋਈ 'ਚ ਜਾ ਰਿਹਾ ਸੀ ਮਿੱਟੀ ਘੱਟਾ। ਚਲੋ ਜੀ, ਆਪਾਂ ਵੀ ਜਾਈਏ ਅੰਦਰ। ਮੀਂਹ ਆਉਣ ਲੱਗ ਗਿਆ ਤੇ ਹਵਾ ਤੋਂ ਬਾਅਦ, ਹਵਾ ਤਾਂ ਵੈਸੇ ਚੱਲੀ ਜਾਂਦੀ ਹੈ ਤੇ ਹੁਣ ਮੀਂਹ ਆਉਣ ਲੱਗ ਗਿਆ। ਤੇ ਇਹ ਟੁੱਟੀ ਪਈ ਸੀ ਕੁਰਸੀ ਜੀ, ਤੇ ਆਪਾਂ ਰੱਖ ਦਿੰਦੇ ਹਾਂ ਕੱਪੜੇ। ਕੱਪੜੇ ਨੇ ਧੋ ਕੇ ਰੱਖ ਦਿੰਦੇ ਹਾਂ, ਜਦੋਂ ਸੁੱਕਣੇ ਪਾਉਂਦੇ ਆ ਨਾ ਫਿਰ ਸੌਖੇ ਪੈ ਜਾਂਦੇ ਆ। ਤੇ ਇਹਨੂੰ ਆਪਾਂ, ਆਏ ਹਾਏ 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 ਹਾਏ, ਠੰਡੀ ਠੰਡੀ ਹਵਾ, ਬਹੁਤ ਸੋਹਣਾ ਮੌਸਮ ਆ, ਪਰ ਲਾਈਟ ਚਲੀ ਗਈ ਤੇ ਲਾਈਟ ਦਾ ਹੁਣ ਕੋਈ ਪਤਾ ਨਹੀਂ ਵੀ ਕਦ ਆਵੇ। ਤੇ ਲਾਈਟ ਤਾਂ ਜਦੋਂ ਹਨੇਰੀ ਆ ਗਈ ਸੀ ਨਾ, ਜਦੀ ਚਲੀ ਗਈ ਸੀ। ਹੁਣ ਲਾਈਟ ਦਾ ਨਹੀਂ ਪਤਾ ਵੀ ਕਦ ਆਏਗੀ। ਤੇ ਅੰਦਰ ਤਾਂ ਹੈਗੀ ਹੈ ਗਰਮੈਸ਼ ਤੇ ਬਾਹਰ ਹੈਗਾ ਠੰਡਾ ਠੰਡਾ ਮੌਸਮ ਤੇ ਬੂੰਦਾਂ ਲੱਗ ਗਈਆਂ ਪੈਣ ਜੀ। ਤੇ ਤੇ ਗੇਟ ਖੜਖੜ ਵੱਜ ਰਿਹਾ ਹਵਾ 'ਚ। ਤੇ ਪੰਪ ਦੇਖ ਕੇ ਆਈਏ ਆਪਾਂ, ਪੰਪ ਢੱਕਤਾ ਸੀ। ਹਾਂ, ਪੰਪ ਤਾਂ ਆਪਣਾ ਢਕਿਆ ਪਿਆ ਗਾ। ਤੇ ਆਪਾਂ ਲਿਆਉਣਾ ਦੁੱਧ ਜਾ ਕੇ ਤੇ ਇਹਨੂੰ ਵੀ ਆਪਾਂ ਢੱਕ ਦਿੰਨੇ ਆ ਜੀ।
ਫਿਰ ਨਾ ਪਾਣੀ ਪੈ ਜਾਂਦਾ ਜੀ ਗੀਜ਼ਰ ਦੇ ਵਿੱਚ। ਵੈਸੇ ਹੁਣ ਤਾਂ ਆਪਾਂ ਨੂੰ ਲੋੜ ਨਹੀਂ ਨਾ ਗਰਮ ਪਾਣੀ ਦੀ, ਤੇ ਆਪਾਂ ਨਾ ਹੁਣ ਰੱਖਿਆ ਨਹੀਂ ਇਹਨੂੰ, ਤੇ ਲਿਫਾਫੇ ਲਫੂਫੇ ਸਾੜ ਦਿੰਨੇ ਆ ਵਿੱਚ। ਤੇ ਲੋ ਪੰਪ ਤਾਂ ਆਪਾਂ ਢੱਕਤਾ ਸੀ, ਟੀਵੀ ਢੱਕ ਗਈ ਸੀ ਪੰਪ। ਤੇ ਐਂ ਨਾ ਪੰਪ ਨੂੰ ਪਾਣੀ ਪੂਣੀ ਲੱਗ ਗਿਆ ਹਨਾ, ਫਿਰ ਔਖਾ ਹੋ ਜਾਏਗਾ, ਮੋਟਰ ਸੜ ਜਾਂਦੀ ਆ ਤੇ ਸੜ ਜਾਂਦਾ ਪੰਪ। ਤੇ ਲਓ ਜੀ, ਇੱਥੇ ਟਾਈਮ ਹੋ ਗਿਆ ਛੇ ਦਾ, ਸਾਢੇ ਛੇ ਦਾ। ਇਹ ਕੀ ਹੋ ਗਿਆ? ਲੈ ਪੰਪ ਜੇ ਢੱਕ ਕੇ ਆਂਦਾ ਸੀ, ਉਹ ਨੀਚੇ ਹੀ ਗਿਰ ਗਿਆ ਢੱਕਣ। ਪੰਪ ਢੱਕਣ ਢੱਕਣੇ ਵਾਲਾ ਨਾ ਨੀਚੇ ਡਿੱਗ ਪਿਆ। ਹਵਾ ਚੱਲ ਰਹੀ ਹੈ ਨਾ, ਹਵਾ ਕਰਕੇ ਹੁਣ ਸੈੱਟ ਜੇ ਕਰਕੇ ਲਾ ਦਿੰਨੇ ਆ। ਕਿਉਂ ਕਰ ਰਹੇ ਆ? ਤੇ ਤੁਸੀਂ ਵੀ ਦੱਸੋ ਜੀ ਕਿੱਥੇ ਕਿੱਥੇ ਮੀਂਹ ਪੈ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਹੜੇ ਕਿਹੜੇ ਜ਼ਿਲ੍ਹੇ 'ਚ ਮੀਂਹ ਪੈ ਰਿਹਾ ਜੀ। ਤੇ ਆਪਣੇ ਤਾਂ ਜੀ ਮੀਂਹ ਤੇ ਹਵਾ ਬਹੁਤ ਚੱਲ ਰਹੀ ਹੈ, ਤੇ ਮੋਰ ਵੀ ਕਿਉਂ ਕਿਉਂ ਕਰ ਰਹੇ ਆ। ਤੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।